ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੀਰ ਬੱਗਾ, ਤੁਸੀਂ ਦੇਖ ਰਹੇ ਹੋ ਆਰਟੀ ਵਨ। ਤੇ ਅੱਜ ਅਸੀਂ ਇੱਕ ਵੀਡੀਓ ਪਾਈ ਸੀਗੀ ਜਿਹਦੇ ਵਿੱਚ ਰੰਗੀਲਪੁਰ ਪੰਚਾਇਤ ਦਾ ਜ਼ਿਕਰ ਹੋਇਆ ਸੀਗਾ ਤੇ ਡੀਸੀ ਸਾਹਿਬ ਕੋਲ ਅਚਾਨਕ ਮੈਨੂੰ ਪੰਚਾਇਤ ਮਿਲੀ ਤੇ ਉਹਨਾਂ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਕੋਈ ਵੀ ਕੰਮ ਨਹੀਂ ਹੋ ਰਿਹਾ, ਲੇਕਿਨ ਕੀ ਚੱਕਰ ਹੈਗਾ ਆਪਸ ਦੇ ਵਿੱਚ, ਕਿਹੜੇ ਕਿਹੜੇ ਇਹਨਾਂ ਦੇ ਕੋਈ ਘਪਲੇਬਾਜ਼ੀ ਕਰੀ ਕੀਤੀ ਹੋਈ ਹੈ ਜਾਂ ਨਹੀਂ ਕੀਤੀ ਹੋਈ ਹੈ, ਇਹਦੇ ਸੰਬੰਧ ਵਿੱਚ ਸਾਨੂੰ ਬਹੁਤਾ ਪਤਾ ਨਹੀਂ ਸੀਗਾ। ਅਸੀਂ ਵੀਡੀਓ ਉਹਨਾਂ ਦੀ ਸਾਰਿਆਂ ਨੇ ਸੁਣ ਕੇ ਪਾਤੀ, ਪਰ ਲੇਕਿਨ ਇਸ ਦਾ ਦੂਜਾ ਪੱਖ ਜਿਹੜਾ ਹੈ, ਜਿਹਨੂੰ ਆਪਾਂ ਕਹਿੰਦੇ ਇੱਕ ਪੱਖ ਫਿਰ ਦੂਜਾ ਪੱਖ ਵੀ, ਤੇ ਸਾਡੇ ਨਾਲ ਉਸੇ ਪਿੰਡ ਤੋਂ ਸਰਪੰਚੀ ਦੀ ਚੋਣ ਜਿਹੜੇ ਲੜੇ ਹੋਏ ਆ ਸਾਡੇ ਜਗਮੋਹਨ ਸਿੰਘ ਜੀ ਹੈ ਮੇਰੇ ਨਾਲ ਮੌਜੂਦ ਹੈ ਤੇ ਇਹਨਾਂ ਨੇ ਵੀਡੀਓ ਦੇਖੀ ਜੋ ਵੀ ਮੇਰੇ ਪਾਸ ਪਹੁੰਚੇ ਆ ਕੇ। ਜਗਮੋਹਨ ਸਿੰਘ ਜੀ, ਤੁਹਾਡਾ ਸਵਾਗਤ ਹੈ ਜੀ ਸਾਡੇ ਇਸ ਆਰਟੀਵਨ ਚੈਨਲ ਦੇ ਵਿੱਚ। ਵੈਸੇ ਤਾਂ ਤੁਹਾਨੂੰ ਮੈਂ ਪਹਿਲੀ ਵਾਰ ਮਿਲ ਰਿਹਾ ਇਸ ਮਸਲੇ ਦੇ ਵਿੱਚ, ਵੈਸੇ ਤਾਂ ਚਲੋ ਆਪਾਂ ਮਿਲਦੇ ਰਹਿੰਦੇ ਹਾਂ, ਪਰ ਮੈਨੂੰ ਨਹੀਂ ਸੀ ਪਤਾ ਵੀ ਤੁਸੀਂ ਚੋਣ ਲੜੀ ਹੈ।
ਬੱਗਾ ਜੀ,
ਤੇ ਅੱਜ ਮੈਂ ਵੀਡੀਓ ਜਿਹੜੀ ਤੁਸੀਂ ਦੇਖ ਹੀ ਲਈ ਹੈ, ਕਿਵੇਂ ਕਿਆ ਕਹਿ ਸਕਦੇ ਹੋ ਤੁਸੀਂ, ਉਹਦੇ ਵਿੱਚ ਕੀ ਕਮੀ ਸੀ?
ਸਭ ਤੋਂ ਪਹਿਲਾਂ ਬੱਗਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡਾ ਪੱਖ ਸੁਣਨ ਵਾਸਤੇ। ਬੱਗਾ ਜੀ, ਪੰਚਾਇਤੀ ਚੋਣ ਪ੍ਰਕਿਰਿਆ ਸ਼ੁਰੂ ਹੁੰਦੀ ਹੈ ਪੰਜਾਬ 'ਚ, ਸਾਡੀ ਸਟੇਟ 'ਚ, ਤੇ ਉਹਦੇ ਨੋਮੀਨੇਸ਼ਨ ਪੇਪਰ ਫਾਈਲ ਹੁੰਦੇ ਆ ਚਾਰ ਦਸ ਦੋ ਹਜ਼ਾਰ ਚੌਵੀ ਨੂੰ।
ਹੂੰ ਜੀ। ਜੀ।
ਤੇ ਉਹਦੇ 'ਚ ਮੈਂ ਵੀ ਕੀਤੇ, ਹੋਰ ਪਿੰਡ 'ਚੋਂ ਕਈ ਜਣਿਆਂ ਨੇ ਪੇਪਰ ਫਾਈਲ ਕੀਤੇ, ਸਰਪੰਚੀ ਵਾਸਤੇ ਵੀ, ਪੰਚੀ ਵਾਸਤੇ ਵੀ, ਜੋ ਸਭ ਦਾ ਡੈਮੋਕ੍ਰੈਟਿਕ ਰਾਈਟ ਹੈ।
ਹੂੰ ਬਿਲਕੁਲ ਬਿਲਕੁਲ। ਜੀ।
ਤੇ ਉਹਦੇ 'ਚ ਸੁਨੀਲ ਕੁਮਾਰ ਨੇ ਵੀ ਕੀਤੇ।
ਜੀ।
ਸਭ ਨੇ ਪਾਣੀ ਦੇ ਬਿੱਲ ਵੀ ਭਰੇ, ਆਪਣੀ ਸਾਰੀ ਐਨਓਸੀਜ਼ ਕਲੀਅਰ ਕਰਵਾਈਆਂ, ਜੋ ਮੈਂਡੇਟਰੀ ਸੀਗਾ, ਜੋ ਮੈਂਡੇਟਰੀ ਸੀਗਾ, ਮੈਂ ਵੀ ਕਰਵਾਈਆਂ।
ਹੂੰ ਹਾਂਜੀ ਹਾਂਜੀ। ਬੜਾ ਇਹ ਸਰਕਾਰ ਨੇ ਕਰਿਆ ਸੀ। ਜੀ।
ਤੇ ਇੱਕ ਬਹੁਤ ਅਜੀਬ ਗੱਲ ਹੈ ਜੀ, ਅਸੀਂ ਚਾਰ ਚਾਰ ਦਿਨ ਲਾਈਨ 'ਚ ਲੱਗ ਕੇ ਬੀਡੀਓ ਆਫਿਸ ਤੋਂ ਆਪਣੀ ਐਨਓਸੀਆਂ ਰਿਸੀਵ ਕੀਤੀਆਂ, ਤੇ ਇੱਕ ਬੰਦੇ ਨੂੰ ਐਨਓਸੀ ਨਾ ਮਿਲੇ ਤੇ ਉਹ ਕਹੇ ਮੈਂ ਸਰਪੰਚੀ ਦੀ ਚੋਣ ਲੜਨੀ ਆ।
ਹੂੰ ਹੂੰ ਦੇਖਿਆ ਮੈਂ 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 ਖੁਦ ਦੇਖਿਆ ਹੈਗਾ। ਜੀ। ਸਹੀ ਹੈ।
ਤੇ ਮੈਂ ਇਹਦੇ ਇਹਦੇ ਬਾਰੇ ਤੁਹਾਨੂੰ ਚਾਨਣਾ ਪਾਉਂਦਾ, ਉਸ ਬੰਦੇ ਨੂੰ ਬੀਡੀਓ ਆਫਿਸ ਤੋਂ ਬੀਡੀਓ ਸਾਹਿਬ ਨੇ ਐਨਓਸੀ ਪ੍ਰੋਵਾਈਡ ਨਹੀਂ ਕੀਤੀ।
ਜੀ।
ਕਿਉਂ ਨਹੀਂ ਕੀਤੀ? ਕਿਉਂਕਿ ਉਹ ਪੰਚਾਇਤ ਦਾ ਦੇਣਦਾਰ ਸੀਗਾ।
ਠੀਕ ਹੈ।
ਉਹਨੇ ਤਕਰੀਬਨ ਤਕਰੀਬਨ ਸਾਢੇ ਚਾਰ ਕਰੋੜ ਰੁਪਏ ਦਾ ਪਿੰਡ ਦੇ ਵਿੱਚ ਘਪਲਾ ਕੀਤਾ ਹੋਇਆ ਸੀ।
ਅੱਛਾ ਜੀ।
ਮੈਂ ਇਹਦੀ ਸਾਰੀ ਤੁਹਾਨੂੰ ਬਰੀਫ ਕਰੂੰਗਾ।
ਹੂੰ
ਜਦੋਂ ਉਹਨੂੰ ਐਨਓਸੀ ਨਹੀਂ ਮਿਲੀ, ਉਹ ਮਾਨਯੋਗ ਹਾਈ ਕੋਰਟ ਗਿਆ, ਠੀਕ ਹੈ ਜੀ, ਤੇ ਉਹਨੇ ਆਪਣੀ ਰਿਟ ਪਟੀਸ਼ਨ ਫਾਈਲ ਕੀਤੀ ਤੇ ਮੀਨ ਵਾਈਲ ਉਹਨੂੰ ਹਾਈ ਕੋਰਟ ਤੋਂ ਰਿਲੀਫ ਮਿਲੀ ਤੇ ਉਹ ਗਿਆਰਾਂ ਤਰੀਕ ਨੂੰ ਆਪਣੇ ਕਾਗਜ਼ ਲੈ ਆਇਆ ਤੇ ਉਰੇ ਡੀਸੀ ਆਫਿਸ ਦੇ ਤੇ ਕਿ ਮੈਨੂੰ ਹਾਈ ਕੋਰਟ ਨੇ ਅਲਾਉ ਕੀਤਾ।
ਜੀ। ਜੀ। ਜੀ।
ਤੇ ਮੀਨ ਵਾਈਲ ਚੌਦਾਂ ਤਰੀਕ ਨੂੰ ਇਲੈਕਸ਼ਨ ਤੋਂ ਡੇ ਪ੍ਰਾਇਰ ਇੱਕ ਦਿਨ ਉਹਦੀ ਉਹ ਪਟੀਸ਼ਨ ਮਾਨਯੋਗ ਡਬਲ ਬੈਂਚ ਹਾਈ ਕੋਰਟ ਨੇ ਉਹ ਖਾਰਜ ਕਰ ਦਿੱਤੀ, ਜਿਹਦਾ ਪ੍ਰੂਫ ਆ ਤੁਹਾਡੇ ਕੋਲ, ਮੈਂ ਦੇ ਵੀ ਜਾਵਾਂਗਾ ਤੁਹਾਨੂੰ, ਜੇ ਕਿਸੇ ਦਰਸ਼ਕ ਨੇ ਦੇਖਣਾ ਤਾਂ ਉਹ ਦੇਖ ਵੀ ਲਏਗਾ।
ਜੀ। ਜੀ। ਸਹੀ ਹੈ। ਜੀ। ਦੇਖ ਸਕਦੇ ਹਾਂ।
ਤੇ ਇਹਦੇ 'ਚ ਜੇ ਆਪਾਂ ਸਾਰੀ ਨਾ ਪੜ੍ਹੀਏ ਤੇ ਇਹਦੇ 'ਚ ਫਾਈਨਲ ਆਰਡਰ ਜੱਜ ਸਾਹਿਬ ਨੇ ਲਿਖੇ ਹੋਏ ਆ ਕਿ ਜਿਹੜੀਆਂ ਰਿਟ ਪਟੀਸ਼ਨਸ ਫਾਈਲ ਹੋਈਆਂ ਵੀ ਇਹ ਸਾਡੇ ਅਧਿਕਾਰ ਖੇਤਰ 'ਚ ਨਹੀਂ ਹੈ, ਤੁਸੀਂ ਆਪਣੀ ਇਹ ਇਲੈਕਸ਼ਨ ਪਟੀਸ਼ਨ ਇਲੈਕਸ਼ਨ ਟ੍ਰਿਬਿਊਨਲ ਕੋ ਫਾਈਲ ਕਰੋ ਤੇ ਟ੍ਰਿਬਿਊਨਲ ਕੋਈ ਵੀ ਹੋ ਸਕਦਾ ਹੈ, ਏਡੀਸੀ ਹੋ ਸਕਦਾ ਹੈ, ਡੀਸੀ ਸਾਹਿਬ ਹੋ ਸਕਦੇ ਆ, ਐਸਡੀਐਮ ਸਾਹਿਬ ਹੋ ਸਕਦੇ ਆ, ਤੇ ਉਹ ਦੱਸਣਗੇ ਵੀ ਤੁਹਾਡੇ ਕਾਗਜ਼ ਖਾਰਜ ਕਿਉਂ ਹੋਏ ਆ।
ਜੀ। ਹੂੰ ਇਲੈਕਸ਼ਨ ਕਮਿਸ਼ਨ ਬਾਰੇ। ਠੀਕ ਹੈ। ਠੀਕ ਹੈ, ਉਹਨਾਂ ਨੇ ਆਪਣਾ ਪੱਲਾ ਝਾੜ ਲਿਆ।
ਠੀਕ ਹੈ ਜੀ। ਤੇ ਮਾਣਯੋਗ ਇਹ ਦੋ ਬੈਂਚ ਨੇ ਕੈਂਸਲ ਕੀਤਾ ਤੇ ਉਹ ਬੰਦਾ ਪੰਦਰਾਂ ਤਰੀਕ ਨੂੰ ਇਲੈਕਸ਼ਨ ਲੜ ਗਿਆ, ਪ੍ਰਸ਼ਾਸਨ ਨੂੰ ਧੋਖੇ 'ਚ ਰੱਖ ਕੇ, ਪਿੰਡ ਵਾਲਿਆਂ ਨੂੰ ਧੋਖੇ 'ਚ ਰੱਖ ਕੇ।
ਜੀ। ਹੂੰ।
ਠੀਕ ਹੈ ਜੀ, ਤੇ ਜਿੱਤ ਵੀ ਗਿਆ।
ਠੀਕ ਹੈ ਜੀ, ਠੀਕ।
ਠੀਕ ਹੈ, ਹੁਣ ਸੋਸ਼ਲ ਮੀਡੀਆ ਦਾ ਦੌਰ ਹੈ ਜੀ। ਮੈਂ ਤੁਹਾਡੀ ਅੱਜ ਵੀਡੀਓ ਦੇਖੀ, ਕਿਤਾਬ ਨੂੰ ਪੜ੍ਹੇ ਬਿਨਾ ਕਿਤਾਬ ਦੇ ਮੂਹਰਲੇ ਪੰਨੇ ਤੋਂ ਕਿਤਾਬ ਜੱਜ ਹੋ ਜਾਂਦੀ ਹੈ।
ਜੀ।
ਅਸੀਂ ਵਾਈਟ ਕਾਲਰ ਵਾਲੇ ਬੰਦੇ ਆ।
ਬਿਲਕੁਲ।
ਉਹ ਹੈਗਾ ਚੋਰ, ਮੈਂ ਨਹੀਂ ਕਹਿੰਦਾ,
ਹੂੰ। ਰਿਕਾਰਡ ਰਿਕਾਰਡ ਕਹਿ ਰਹੇ।
ਮਹਿਕਮਾ ਕਹਿੰਦਾ, ਮਹਿਕਮਾ ਕਹਿੰਦਾ।
ਹੂੰ।
ਉਹ ਮੈਂ ਰਿਕਾਰਡ ਤੁਹਾਨੂੰ ਦਿਖਾਊਂਗਾ ਵੀ।
ਬਿਲਕੁਲ।
ਤੇ ਇਹ ਤਾਂ ਸੀ ਹਾਈ ਕੋਰਟ।
ਹੂੰ।
ਫਿਰ ਉਹ ਕਹਿੰਦਾ ਮੈਨੂੰ ਸੁਣਿਆ ਨਹੀਂ ਗਿਆ ਤੇ ਮੇਰੇ ਤੋਂ, ਮੈਂ ਵੈਂਟੀਲੇਟਰ ਤੇ ਸੀ, ਠੀਕ ਹੈ ਜੀ, ਮੇਰੀ ਸੁਣਵਾਈ ਨਹੀਂ ਹੋਈ, ਐਸਡੀਐਮ ਨੇ ਫੈਸਲਾ ਕਰਤਾ ਜਗਮੋਹਨ ਸਿੰਘ ਦੇ ਹੱਕ 'ਚ।
ਹੂੰ। ਜੀ।
ਸਰ, ਇਲੈਕਸ਼ਨ ਪਟੀਸ਼ਨ ਦਾ ਇੱਕ ਪ੍ਰਕਿਰਿਆ ਹੈ, ਉਹ ਇਲੈਕਸ਼ਨ ਪਟੀਸ਼ਨ ਪੰਜ ਮਹੀਨੇ ਚੱਲੀ ਹੈ ਜੀ, ਇੱਕ ਦਿਨ 'ਚ ਉਹਦਾ ਫੈਸਲਾ ਨਹੀਂ ਹੋਇਆ।
ਜੀ। ਠੀਕ ਹੈ। ਅੱਛਾ, ਤੁਹਾਡੇ ਹੱਕ 'ਚ ਫੈਸਲਾ ਹੋ ਚੁੱਕਿਆ ਹੈ।
ਹਾਂਜੀ, ਉਹ ਮੇਰੇ ਹੱਕ 'ਚ ਫੈਸਲਾ ਹੋਇਆ। ਮੈਂ ਪਟੀਸ਼ਨ ਫਾਈਲ ਕੀਤੀ ਸੀ, ਹਾਲਾਂਕਿ ਮੇਰੀ ਪਟੀਸ਼ਨ ਫਾਈਲ ਕਰਨੀ ਬਣਦੀ ਨਹੀਂ ਸੀ।
ਜੀ।
ਇੱਕ ਬੰਦਾ ਜਿਹੜਾ ਐਲੀਜੀਬਲ ਹੀ ਨਹੀਂ ਸੀ, ਜਿਹੜਾ ਐਲੀਜੀਬਲ ਹੀ ਨਹੀਂ ਸੀ, ਉਹ ਇਲੈਕਸ਼ਨ ਲੜ ਗਿਆ।
ਠੀਕ ਹੈ। ਬਿਲਕੁਲ।
ਫਿਰ ਉਹ ਕਹਿ ਰਿਹਾ ਮੇਰੇ ਨਾਲ ਧੱਕਾ ਹੋ ਗਿਆ। ਧੱਕਾ ਤਾਂ ਤੂੰ ਕਰ ਗਿਆ ਪ੍ਰਸ਼ਾਸਨ ਨਾਲ।
ਅੱਜ ਦੀ ਵੀਡੀਓ 'ਚ ਉਹ ਕਹਿ ਰਹੇ ਸੀ ਕਿ ਤੁਸੀਂ ਕਾਂ- ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਹੋ ਤੇ ਇਸ ਕਰਕੇ ਤੁਸੀਂ ਅਮ, ਅਫਸਰਾਂ ਦੇ ਉੱਤੇ ਪ੍ਰੈਸ਼ਰ ਪਾ ਰਹੇ ਹੋ, ਦਬਾਅ ਪਾ ਰਹੇ ਹੋ।
ਨਹੀਂ, ਉਹ ਤਾਂ ਸਭ ਨੂੰ ਪਤਾ ਜੀ ਮੈਂ ਕਿਹਦੇ ਨਾਲ ਸੰਬੰਧ ਰੱਖਦਾ, ਕਿਹਦੇ ਨਾਲ ਨਹੀਂ ਰੱਖਦਾ। ਸਾਡਾ ਛੋਟਾ ਜਿਹਾ ਸ਼ਹਿਰ ਹੈ, ਅਸੀਂ ਸਾਰੇ ਭਾਈਚਾਰੇ 'ਚ ਰਹਿੰਦੇ ਹਾਂ।
ਬਿਲਕੁਲ।
ਅੱਜ ਵੀ ਰੋਪੜ ਸ਼ਹਿਰ 'ਚ ਜਿੰਨੇ ਐਮਸੀ ਨੇ ਸਾਰੇ ਇਨ ਟੱਚ ਨੇ, ਮੈਂ ਸਾਰਿਆਂ ਤੋਂ ਛੋਟਾ, ਮੇਰੇ ਸਾਰੇ ਬੜੇ ਭਰਾ ਨੇ।
ਬਿਲਕੁਲ ਜੀ। ਤੁਸੀਂ ਰੰਗੀਲਪੁਰ ਰਹਿੰਦੇ ਹੋ?
ਮੇਰਾ ਪਿੰਡ ਰੰਗੀਲਪੁਰ ਹੈ ਜੀ, ਮੈਂ ਜੈਲ ਸਿੰਘ ਕਲੋਨੀ ਰਹਿੰਦਾ।
ਅੱਛਾ ਜੀ।
ਮੇਰਾ ਜੱਦੀ ਪਿੰਡ ਰੰਗੀਲਪੁਰ ਹੈ। ਅਸੀਂ ਉੱਨੀ ਸੌ ਬਾਨਵੇਂ ਚ ਰੋ- ਰੋਪੜ ਮੂਵ ਹੋ ਗਏ ਸੀ, ਬਟ ਮੈਂ ਹੁਣ ਰੰਗੀਲਪੁਰ ਰਹਿਣਾ ਪਿਛਲੇ ਸਾਢੇ ਪੰਜ ਸਾਲਾਂ ਤੋਂ।
ਜੀ। ਅੱਛਾ ਜੀ, ਠੀਕ ਹੈ।
ਤੇ ਉਸ ਬੰਦੇ ਨੂੰ ਐਸਡੀਐਮ ਸਾਹਿਬ ਨੇ ਨਲ ਐਂਡ ਵੋਇਡ ਡਿਕਲੇਅਰ ਕਰਕੇ ਮੈਨੂੰ ਅਲਾਉ ਕਰਤਾ ਜੀ, ਤੇ ਉਹ ਇਲੈਕਸ਼ਨ ਪਟੀਸ਼ਨ ਚਾਰ ਮਹੀਨੇ ਚੱਲੀ ਜੀ।
ਜੀ।
ਤੇ ਉਹ ਕਹਿ ਰਿਹਾ ਮੇਰੀ ਸੁਣੀ ਨਹੀਂ ਗਈ। ਚਲੋ, ਉਹ ਉਹਦੇ ਐਸਡੀਐਮ ਸਾਹਿਬ ਦੇ ਫੈਸਲੇ ਨੂੰ ਉਹਨੇ ਚੈਲੰਜ ਕੀਤਾ ਹਾਈ ਕੋਰਟ, ਤੇ ਉਹਦੇ ਤੇ ਲੱਗੀ ਸਟੇ।
ਜੀ।
ਮੈਂ ਦੱਸਣਾ ਚਾਹੁੰਦਾ ਬੱਗਾ ਜੀ, ਉਹ ਸਟੇ ਲੱਗੀ ਹੈ, ਉੱਥੇ ਕਿਸੇ ਜੱਜਮੈਂਟ ਨਹੀਂ ਆਈ ਕਿ ਸੁਨੀਲ ਕੁਮਾਰ ਦੁਬਾਰੇ ਸਰਪੰਚੀ ਤੇ ਆ ਜੇ।
ਬਿਲਕੁਲ ਬਿਲਕੁਲ। ਉਹ ਫੈਸਲਾ
ਉਹ ਹੁਣ ਉੱਥੇ ਕਹਿੰਦਾ ਕਿ ਮੈਨੂੰ ਚਾਰਜ ਨਹੀਂ ਦਿੱਤਾ ਜਾ ਰਿਹਾ, ਮੈਨੂੰ ਸਾਢੇ ਚਾਰ ਮਹੀਨੇ ਹੋ ਗਏ ਘੁੰਮਦੇ ਨੂੰ।
ਠੀਕ ਹੈ।
ਬੱਗਾ ਜੀ, ਚਾਰਜ ਤਾਂ ਉਦੋਂ ਦਈਏ ਨਾ ਜੇ ਚਾਰਜ ਅੱਜ ਪ੍ਰਸ਼ਾਸਨ ਦੇ ਦਿੰਦਾ ਹੈ। ਪ੍ਰਸ਼ਾਸਨ ਨੇ ਤਾਂ ਫਿਰ ਡਿਸਾਈਡ ਹੀ ਕਰਤਾ ਨਾ।
ਸਾਈਡ ਕਰ।
ਸਮਝ ਲਓ ਉਹਨੂੰ ਅੱਜ ਚਾਰਜ ਮਿਲ ਜਾਂਦਾ ਹੈ ਤੇ ਹਾਈ ਕੋਰਟ ਦਾ ਕੀ ਕੰਮ ਰਹਿ ਗਿਆ?
ਠੀਕ ਹੈ। ਠੀਕ ਹੈ।
ਉਹਨਾਂ ਨੇ ਤਾਂ ਡਿਸਾਈਡ ਕਰਤਾ, ਕੇਸ ਤਾਂ ਸਰਪੰਚੀ ਦਾ ਹੈ।
ਹੂੰ
ਸਰਪੰਚੀ ਉਹਨੂੰ ਦੇਤੀ, ਉਹਨਾਂ ਨੇ ਤਾਂ ਕੇਸ ਡਿਸਾਈਡ ਕਰਤਾ।
ਠੀਕ ਹੈ।
ਮੈਂ ਜੋ ਲਾਅ ਦੀ ਟਿਪੀਕਲ ਲੈਂਗੁਏਜ ਹੈ ਨਾ ਜੀ, ਮੈਂ ਉਹਦੇ ਤੇ ਤੱਥਾਂ ਤੇ ਗੱਲ ਕਰ ਰਿਹਾ, ਮੈਂ ਕੋਈ ਵਰਬਲੀ ਗੱਲ ਨਹੀਂ ਕਰ ਰਿਹਾ ਤੁਹਾਡੇ ਨਾਲ।
ਬਿਲਕੁਲ,
ਇਹ ਟੈਕਨੀਕਲ ਗੱਲਾਂ ਨੇ,
ਇਹ ਜਿਹੜੇ ਚੀਜ਼ ਤੁਸੀਂ ਰਿਕਾਰਡ ਆਪਣੇ ਪੇਸ਼ ਕਰ ਰਹੇ ਹੋ, ਤੁਸੀਂ ਬਿਲਕੁਲ ਰਿਕਾਰਡ ਦੇ ਹਿਸਾਬ ਤੇ ਗੱਲ ਕਰ ਰਹੇ ਹੋ।
ਇਹ ਟੈਕਨੀਕਲ ਗੱਲਾਂ ਨੇ ਜੀ। ਹਾਂ, ਮਾਨਯੋਗ ਅਦਾਲਤ ਕਹਿੰਦੀ ਹੈ ਕਿ ਅਸੀਂ ਇਹਨਾਂ ਦੇ ਆਰਡਰ ਸਟੇ ਕਰਦੇ ਹਾਂ, ਤਾਂ ਮੀਨਵਾਈਲ ਸਰਪੰਚੀ ਕਰੇ ਸੁਨੀਲ ਕੁਮਾਰ, ਸਾਨੂੰ ਕੋਈ ਕਰੇ।
ਹੂੰ ਸਾਨੂੰ ਮਨਜ਼ੂਰ ਹੈ, ਬਿਲਕੁਲ
ਮਨਜ਼ੂਰ ਹੈ ਜੀ, ਸਾਨੂੰ ਮਨਜ਼ੂਰ ਹੈ। ਜਿਹੜੇ ਸਾਡੇ ਪੰਚ ਨੇ, ਅਸੀਂ ਉਹਨਾਂ ਨੂੰ ਕਹੋਗੇ ਜੀ ਵੀ ਪਿੰਡ ਦੇ ਕੰਮ ਕਰਾਓ।
ਸਹੀ ਗੱਲ।
ਅਸੀਂ ਪਿੰਡ ਦੇ ਕੰਮ ਨਹੀਂ, ਅਸੀਂ ਲੋਕ ਭਾਈਚਾਰੇ ਨੂੰ ਅਸੀਂ ਸੇਵਾ ਕਰਦੇ ਹਾਂ ਲੋਕਾਂ ਦੀ।
ਬਿਲਕੁਲ ਬਿਲਕੁਲ।
ਆਪਣੀ ਜੇਬ ਚੋਂ ਪਿੰਡ 'ਚ, ਹਾਂਜੀ, ਅੱਜ ਆਪਣੀ ਜੇਬ ਚੋਂ ਪਿੰਡ 'ਚ ਪੈਸੇ ਲਾਏ ਹੋਏ ਆ ਜੀ।
ਇਹ ਸੋਚ ਵੀ ਪਿੰਡ ਦੇ ਵਿੱਚ ਇਹੀ ਹੋਣੀ ਚਾਹੀਦੀ ਹੈ, ਇੱਦਾਂ ਦੀ ਸੋਚ ਹੋਣੀ ਚਾਹੀਦੀ। ਬਿਲਕੁਲ।
ਇੱਕ ਬੰਦਾ ਵੀ ਪਿੰਡ ਦਾ ਉੱਠ ਕੇ ਕਹਿ ਨਹੀਂ ਸਕਦਾ ਕਿ ਇਹਨਾਂ ਨੇ ਕਿਸੇ ਦੇ ਪੈਸੇ ਖਾ ਲਏ ਜਾਂ ਰੱਖ ਲਏ ਜਾਂ ਕਿਸੇ ਦੀ ਚੋਰੀ ਕਰ ਲਈ।
ਬਿਲਕੁਲ।
ਤੇ ਇਹ ਬੰਦੇ ਤੁਹਾਨੂੰ ਮੈਂ ਦਿਖਾਨਾ ਜੀ, ਸਾਡੇ ਪਿੰਡ ਆਡਿਟ ਹੋਇਆ ਸੀ ਜੀ, ਇਹ ਉਹਦੀ ਆਡਿਟ ਰਿਪੋਰਟ ਹੈ ਤੇ ਮੈਂ ਨਹੀਂ ਬਣਾਈ ਰਿਪੋਰਟ।
ਜੀ। ਬਿਲਕੁਲ।
ਇਹ ਰਿਪੋਰਟ ਹੈਗੀ ਆ ਜੀ ਡਾਇਰੈਕਟਰ ਆਫਿਸ ਅਠਾਹਠ ਸੈਕਟਰ ਪੰਚਾਇਤੀ ਰਾਜ ਦੀ, ਉਹਨਾਂ ਨੇ ਬਣਾਈ ਹੋਈ ਰਿਪੋਰਟ ਹੈ ਜੀ ਇਹ।
ਅੱਛਾ, ਠੀਕ ਜੀ।
ਤੇ ਇਹਦੇ 'ਚ ਵੱਡੇ ਵੱਡੇ ਘਪਲੇ ਸਾਫ਼ ਉਹਨਾਂ ਨੇ ਲਿਖੇ ਹੋਏ ਆ, ਜਿਨ੍ਹਾਂ ਚੋਂ ਜੇ ਇਹਦੇ ਅਸੀਂ ਆਖਰੀ ਤਿੰਨ ਪੰਨੇ ਦੇਖੀਏ ਨਾ ਜੀ, ਹੁਕਮ ਹੋਏ ਹੋਏ ਆ। ਇਹ ਟਨਿਓਰ ਹੈਗਾ ਜੀ ਸਾਬਕਾ ਸਰਪੰਚ ਕਮਲਜੀਤ ਕੌਰ ਦਾ, ਜਿਹਦੇ 'ਚ ਸੁਨੀਲ ਕੁਮਾਰ ਪੰਚ ਸੀਗਾ ਹਾਂਜੀ
ਅੱਛਾ ਜੀ। ਉਸ ਵੇਲੇ। ਹਾਂ, ਇਹਨਾਂ ਨੇ ਮੇਰੇ ਨਾਲ ਗੱਲ ਜ਼ਿਕਰ ਵੀ ਕਰਿਆ ਸੀਗਾ ਵੀ ਮੈਂ ਵੀ ਉਸ ਵੇਲੇ ਮੈਂ ਸਰਪੰਚ ਨਹੀਂ ਸੀਗਾ।
ਹਾਂਜੀ, ਪੰਚ ਤਾਂ ਹੈਗਾ ਸੀ ਨਾ ਜੀ। ਮੈਂ ਉਹਦਾ ਵੀ ਤੁਹਾਨੂੰ ਸਪਸ਼ਟੀਕਰਨ ਦਊਂਗਾ ਕਿ ਇਹਨਾਂ ਦਾ ਹੱਥ ਕਿਵੇਂ ਹੈ, ਇਹਨਾਂ ਦਾ ਹੱਥ ਇਹਦੇ 'ਚ ਵੀ ਕਿਵੇਂ ਆ, ਮੈਂ ਤੁਹਾਨੂੰ ਦੱਸੂਗਾ।
ਬਿਲਕੁਲ। ਜੀ ਜੀ।
ਇਹ ਇਹਨਾਂ ਦੇ ਤਿੰਨ ਹੁਕਮ ਹੋਏ ਹੋਏ ਆ ਪੰਚਾਇਤੀ ਰਾਜ ਭਵਨ ਵੱਲੋਂ, ਤੇ ਜਿਨ੍ਹਾਂ ਤੇ ਸਰਪੰਚ ਸਾਬਕਾ ਸਰਪੰਚ ਨੇ ਇਹ ਸੰਮਣ ਰਿਸੀਵ ਕੀਤੇ ਹੋਏ ਆ। ਤੇ ਇਹਨਾਂ 'ਚ ਸਾਫ਼-ਸਾਫ਼ ਲਿਖਿਆ ਹੋਇਆ ਕਿ ਤੁਹਾਨੂੰ ਸੱਦਿਆ ਗਿਆ ਸੀ, ਤੁਸੀਂ ਆਏ ਨਹੀਂ ਤੇ ਤੁਸੀਂ ਆਪਣਾ ਸਪਸ਼ਟੀਕਰਨ ਨਹੀਂ ਦਿੱਤਾ। ਇਹ ਕਾਗਜ਼ ਬੋਲਦੇ ਆ ਜੀ, ਇਹ ਮੈਂ ਨਹੀਂ ਬੋਲਦਾ, ਠੀਕ ਹੈ ਜੀ।
ਬਿਲਕੁਲ। ਤੁਸੀਂ
ਇਹ ਹੋ ਗਏ ਕਮਲਜੀਤ ਜੀ ਜਦ ਉਹ ਸਰਪੰਚ ਸੀ, ਠੀਕ ਹੈ।
ਬਿਲਕੁਲ।
ਤੇ ਇਹਦੇ 'ਚ ਆ ਰਿਹਾ ਜੀ ਕਮਲਜੀਤ ਜੀ ਨੇ ਮਤਾ ਪਾਇਆ ਹੋਇਆ,
ਅੱਛਾ ਜੀ।
ਜਿਹਦੇ 'ਚ ਸਾਈਨ ਨੇ ਅੱਜ ਅੱਜ ਜੋ ਜੋ ਬੰਦੇ ਇੱਕ ਤੁਹਾਡੇ ਸੱਤ ਨੰਬਰ ਵਾਰਡ ਤੋਂ ਸਾਡੇ ਮਾਣਯੋਗ ਉਹ ਸੀਗੇ ਪੰਚ ਸਾਹਿਬ ਸੀਗੇ, ਉਹਨਾਂ ਦੇ ਵੀ ਸਾਈਨ ਹੋਏ ਹੋਏ ਆ, ਠੀਕ ਹੈ ਜੀ। ਤੇ ਕੁਝ ਬੰਦੇ ਜਿਨ੍ਹਾਂ ਜੋ ਐਕਸਪਾਇਰ ਹੋ ਗਏ ਉਹਨਾਂ ਦੇ ਵੀ ਸਾਈਨ ਹੋਏ, ਸੁਨੀਲ ਕੁਮਾਰ ਦੇ ਵੀ ਸਾਈਨ ਹੋਏ ਹੋਏ ਆ।
ਠੀਕ ਹੈ।
ਤੇ ਇਸ ਮਤੇ 'ਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਜੀ, ਇਹ ਰਿਹਾ ਜੀ ਕਿ ਅਸੀਂ ਇਹ ਮਤਾ ਬੀਡੀਓ ਸਾਹਿਬ ਨੂੰ ਪੇਸ਼ ਕਰਦੇ ਹਾਂ।
ਬਿਲਕੁਲ।
ਮੈਂ ਕਮਲਜੀਤ ਕੌਰ ਕਿ ਮੇਰੀ ਸਿਹਤ ਠੀਕ ਨਹੀਂ ਰਹਿੰਦੀ, ਕੋਰਟ ਦੇ ਕੰਮ, ਪਿੰਡ ਦੇ ਕੰਮ, ਸਾਰੇ ਕੰਮ ਸੁਨੀਲ ਕੁਮਾਰ ਦੇਖਿਆ ਜਾਵੇ।
ਬਿਲਕੁਲ। ਬਿਲਕੁਲ, ਇਹਨਾਂ ਨੂੰ ਜਿਹੜੇ ਸਰਪੰਚੀ ਦਾ ਕੰਮ ਹੈ ਦੇਖਣ ਵਾਸਤੇ ਲਿਖਿਆ।
ਸਰਪੰਚੀ ਦੇ ਸਾਰੇ ਕੰਮ ਵੀ ਸੁਨੀਲ ਕੁਮਾਰ ਦੇਖਿਆ ਗਿਆ।
ਹੂੰ।
ਮੋਹਰ ਲਾਤੀ ਜੀ, ਸੁਨੀਲ ਕੁਮਾਰ ਦੇ ਸਾਈਨ ਆ ਤੇ ਪੰਜ ਪੰਚਾਂ ਦੇ ਸਾਈਨ ਆ ਤੇ ਐਕਟ ਲਿਖਿਆ ਹੋਇਆ ਪੰਚਾਇਤੀ ਰਾਜ ਦੇ ਤਹਿਤ ਇੱਕ ਮੈਂਬਰ ਨੂੰ ਸਰਪੰਚ ਚੁਣ ਲਿੱਤਾ ਜਾਂਦਾ।
ਬਿਲਕੁਲ। ਬਿਲਕੁਲ ਠੀਕ।
ਠੀਕ ਹੈ ਜੀ। ਤੇ ਸਾਢੇ ਚਾਰ ਕਰੋੜ ਦਾ ਘਪਲਾ ਹੋਵੇ ਤੇ ਚਾਰਜ ਦਿੱਤਾ ਹੋਵੇ ਸੁਨੀਲ ਕੁਮਾਰ ਨੂੰ, ਤੇ ਸੁਨੀਲ ਕੁਮਾਰ ਕਹੇ ਮੇਰਾ ਹੱਥ ਨਹੀਂ।
ਹੂੰ। ਵੈਰੀ ਤੁਸੀਂ ਸਹੀ ਗੱਲ ਕਰ ਰਹੇ ਹੋ। ਤੁਸੀਂ ਤਾਂ ਅੱਜ ਆਹ ਜਿਹੜੀ ਤੁਸੀਂ ਤੱਥ ਪੇਸ਼ ਕਰ ਰਹੇ ਹੋ, ਮੈਂ ਤਾਂ
ਦੂਜਾ ਹੋਰ ਬੱਗਾ ਜੀ, ਸਭ ਤੋਂ ਵੱਡੀ ਗੱਲ, ਯਾਰ ਸੁਨੀਲ ਕੁਮਾਰ ਜੀ ਸਰਪੰਚ ਸੀ, ਐਦਾਂ ਨਹੀਂ ਵੀ ਉਹਨਾਂ ਦੇ ਉਹਨਾਂ ਦੇ ਟਾਈਮ ਘਪਲੇ ਨਹੀਂ ਨਿਕਲੇ, ਉਹਨਾਂ ਦੇ ਟਾਈਮ ਵੀ ਘਪਲਾ ਨਿਕਲਿਆ, ਉਹਨਾਂ ਦੇ ਟਾਈਮ ਵੀ ਨਿਕਲਿਆ ਹੋਇਆ, ਉਹਨਾਂ ਦੇ ਟਾਈਮ ਘਪਲਾ ਨਿਕਲਿਆ ਹੋਇਆ, ਉਸ ਆਧਾਰ ਤੇ ਉਹਨਾਂ ਨੂੰ ਐਨਓਸੀ ਨਹੀਂ ਮਿਲੀ।
ਠੀਕ ਹੈ, ਉਹਨਾਂ ਟਾਈਮ। ਅੱਛਾ। ਹੂੰ।
ਉਹ ਮੇਰੇ ਕੋਲ ਹੈਗੀ ਆ, ਤੁਹਾਨੂੰ ਮੈਂ ਭੇਜ ਦੂੰਗਾ। ਤੇ ਜਦ ਜਨਾਬ ਸਰਪੰਚ ਸੀਗੇ ਨਾ ਜੀ, ਇਹ ਉਹਨਾਂ ਦਾ ਮਨਰੇਗਾ ਦਾ ਕਾਰਡ ਹੈ ਜੀ।
ਅੱਛਾ ਜੀ।
ਦਿਹਾੜੀਆਂ ਵੀ ਕਰਦੇ ਰਹੇ ਆ, ਸਰਪੰਚ ਸਾਹਿਬ ਦੇ ਸ਼ੌਂਕ ਬਹੁਤ ਵੱਡੇ ਸੀਗੇ, ਉਹ ਸਰਪੰਚ ਹੋ ਕੇ ਮਨਰੇਗਾ 'ਚ ਦਿਹਾੜੀਆਂ ਕਰਦੇ ਰਹੇ ਆ।
ਜੀ ਜੀ। ਅੱਛਾ ਜੀ।
ਇਹ ਸਰਪੰਚ ਸਾਹਿਬ ਦਾ ਕਾਰਡ ਹੈ, ਠੀਕ ਹੈ ਜੀ, ਦਿਹਾੜੀਆਂ ਲਾਉਂਦੇ ਰਹੇ ਆ, ਠੀਕ ਹੈ। ਤੇ ਅੱਜ ਸਰਪੰਚ ਸਾਹਿਬ ਨਾਲ ਉਹਨਾਂ ਦੇ ਛੋਟੇ ਭਰਾ ਸੀਗੇ ਮਨੀਸ਼ ਕੁਮਾਰ ਜੀ, ਸਾਰਾ ਟੱਬਰ ਮਨਰੇਗਾ 'ਚ ਸਿੱਟਿਆ ਹੋਇਆ ਸੀ,
ਅੱਛਾ। ਅੱਛਾ ਜੀ, ਦਿਹਾੜੀ ਲੱਗਦੀ ਸੀ?
ਦਿਹਾੜੀ ਲੱਗਦੀ ਸੀ, ਲੱਗਦੀ ਸੀ ਨਹੀਂ ਲੱਗਦੀ ਸੀ ਉਹ ਮੈਨੂੰ ਪਤਾ ਨਹੀਂ ਹੈ, ਪਰ ਜੋ ਜੋ ਇਹ ਇਹ ਬੋਲ ਰਿਹਾ ਨਾ ਜੀ, ਜੋ ਇਹ ਕਾਰਡ ਬੋਲ ਰਿਹਾ, ਮੈਂ ਤਾਂ ਤੁਹਾਨੂੰ ਉਹੀ ਕਹੂੰਗਾ।
ਉਹ ਨਹੀਂ ਪਤਾ, ਕਾਰਡ ਬਣੇ ਹੋਏ। ਇਕੱਲੇ ਕਾਰਡ ਬਣੇ ਹੋਏ ਕਿ ਜਿਹਦੇ ਵਿੱਚ ਇਹਨਾਂ ਨੇ ਜੁਆਇਨਿੰਗ ਵੀ,
ਆ ਆ ਇਹ ਆ ਦੇਖੋ, ਇਹ ਅਟੈਂਡੈਂਸਾਂ ਲੱਗੀਆਂ ਹੋਈਆਂ ਜੀ ਇਹਨਾਂ ਦੀ, ਹਾਜ਼ਰੀ ਦਾ ਅਮਨੀਸ਼ ਕੁਮਾਰ ਲਿਖਿਆ ਹੋਇਆ ਜੀ, ਠੀਕ ਹੈ ਜੀ।
ਹਾਜ਼ਰੀ ਵੀ ਲੱਗਦੀ?
ਆ ਸੁਨੀਲ ਕੁਮਾਰ ਲਿਖਿਆ ਹੋਇਆ ਜੀ, ਆ ਇਹਨਾਂ ਦੀ ਹਾਜ਼ਰੀਆਂ ਲੱਗੀਆਂ ਹੋਈਆਂ।
ਹਾਜ਼ਰੀ ਲੱਗਦੀ ਹੈ, ਠੀਕ ਹੈ ਯਾਨੀ ਹਾਜ਼ਰੀ।
ਇਹ ਇਹ ਸੁਨੀਲ ਕੁਮਾਰ ਜੀ ਨੇ ਸਰਪੰਚ ਹੁੰਦੇ ਹੋਏ ਆਪਣਾ ਕਾਰਡ ਬਣਾਇਆ ਮਨਰੇਗਾ 'ਚ।
ਬਿਲਕੁਲ।
ਰਹੀ ਗੱਲ ਆਮ ਆਦਮੀ ਦੀ, ਬਈ ਮੈਂ ਆਮ ਆਦਮੀ ਦਾ ਬੰਦਾ।
ਜੀ।
ਆਹ ਦੇਖੋ ਜੀ, ਇਹ ਬਾਰਾਂ ਦਸੰਬਰ ਦੋ ਹਜ਼ਾਰ ਬਾਈ ਜਦ ਸਰਕਾਰ ਬਣੀ ਸੀਗੀ,
ਬਿਲਕੁਲ।
ਇਹ ਉਦੋਂ ਮੰਤਰੀ ਸੀਗੇ ਕੁਲਦੀਪ ਧਾਲੀਵਾਲ ਜੀ,
ਬਿਲਕੁਲ ਜੀ।
ਆ ਉਹਨਾਂ ਨੂੰ ਮਾਰਕ ਹੋਈ ਹੋਈ ਆ, ਦਰਖਾਸਤ ਮਾਰਕ ਹੋਈ ਹੋਈ ਆ ਉਹਨਾਂ ਨੇ ਆਪ ਮਾਰਕ ਕੀਤੀ ਹੋਈ ਆ ਆਪਣੇ ਕੈਬਨਿਟ ਮਿਨਿਸਟਰ ਪੇਂਡੂ ਵਿਕਾਸ ਵਿਭਾਗ,
ਅੱਛਾ, ਦਰਖਾਸਤ ਹੋਈ ਵੀ ਹੈ। ਤੇ ਰੰਗੀਲਪੁਰ ਬਲਾਕ ਰੋਪੜ ਹਲਕਾ ਤੇ।
ਜਿਹੜਾ ਜਿਹੜਾ ਘਪਲਾ ਹੋਇਆ ਉਹਨਾਂ ਦੇ ਅਸੀਂ ਉਹਨਾਂ ਕੋਲੇ ਦਰਖਾਸਤ ਮਾਰਕ ਕੀਤੀ ਸੀ। ਆ ਡੇਟ ਹੈ ਬਾਰਾਂ ਦਸੰਬਰ ਦੋ ਹਜ਼ਾਰ ਬਾਈ ਤੇ ਆ ਪਿੰਡ ਵਾਸੀਆਂ ਦੇ ਸਾਈਨ ਹੈ, ਇਨਕਲੂਡਿੰਗ ਮੇਰੇ। ਤੇ ਇਹ ਦੇਖ ਲਓ ਦੋ ਹਜ਼ਾਰ ਬਾਈ ਦੇ ਜੇ ਮੇਰੀ ਮੇਰੀ ਅੰਧੀ ਕੱਦ ਹੁੰਦਾ ਮੇਰਾ ਪਾਰਟੀ 'ਚ ਤੇ ਹੁਣ ਤੱਕ ਮੈਂ ਅੰਦਰ ਦੇ ਹੁੰਦੇ।
ਬਿਲਕੁਲ, ਲੇਕਿਨ ਹੁਣ ਤੱਕ ਕਹਿ ਰਹੇ ਵੀ ਨਾ ਕਾਗਜ਼ਾਂ ਤੇ ਕੋਈ ਨਹੀਂ ਹੋਈ।
ਕਾਗਜ਼ ਹੈ ਜੀ ਪਏ ਆ ਸਾਡੇ ਕੋਲ, ਅੱਜ ਤੁਹਾਨੂੰ ਦਿਖਾਤੇ, ਕੱਲ ਨੂੰ ਕਿਸੇ ਹੋਰ ਨੂੰ ਦਿਖਾ ਦਾਂਗੇ।
ਨਹੀਂ।
ਨਹੀਂ, ਮੈਂ ਤਾਂ ਮੈਨੂੰ ਇਸ ਗੱਲ ਤੇ ਬੜੀ ਹੈਰਾਨਗੀ ਹੋਈ ਜੀ ਕਿ ਉਹ ਕਹਿ ਰਹੇ ਆ ਬਈ ਸਾਡੇ ਪਿੰਡ ਦਾ ਬਹੁਤ ਨੁਕਸਾਨ ਹੋ ਰਿਹਾ।
ਬਿਲਕੁਲ।
ਬੱਗਾ ਜੀ, ਨੁਕਸਾਨ ਕਰਿਆ ਕਿਹਨੇ ਹੈ?
ਕਿਸਾਨ ਕਰਨ ਵਾਲੇ ਕੌਣ?
ਨੁਕਸਾਨ ਕਿਹਨੇ ਕਰਿਆ? ਤੁਸੀਂ ਪੈਪਾਂ ਪਾਤੀਆਂ, ਅਹ, ਕਾ- ਲ- ਕਿਤਾਬਾਂ 'ਚ ਲਿਖਦੀਆਂ ਬਾਰਾਂ ਬਾਰਾਂ ਫੁੱਟ ਦੀਆਂ ਤੇ ਪਾਤੀਆਂ ਤੁਸੀਂ ਚਾਰ ਚਾਰ ਇੰਚੀ, ਸੀਵਰੇਜ ਬਲੌਕ ਹੋਏ ਪਏ ਆ।
ਅੱਛਾ ਜੀ।
ਬੱਗਾ ਜੀ, ਪਿਛਲੇ ਤੋਂ ਪਿਛਲੇ ਸਾਲ ਆਪਣੀ ਜੇਬ ਚੋਂ ਤੀਹ ਹਜ਼ਾਰ ਰੁਪਿਆ ਲੈਵਲ ਕਰਾਉਣ ਨੂੰ ਗਰਾਊਂਡ ਜਿਹੜਾ ਇਹਨਾਂ ਨੇ ਕਾਗਜ਼ਾਂ 'ਚ ਬਣਾਇਆ ਹੋਇਆ ਸੀ,
ਅੱਛਾ ਜੀ।
ਮੇਰੇ ਮਿੱਤਰ ਨੇ ਰਵਨੀਤ ਕੰਗ ਜੀ, ਉਹਨਾਂ ਤੋਂ ਜਗ੍ਹਾ ਛਡਾ ਕੇ ਉਹਨਾਂ ਨੂੰ ਕਿਹਾ ਕਿ ਯਾਰ ਮੇਰਾ ਇੰਟਰਸਟ ਹੈ, ਮੈਂ ਬੱਚਿਆਂ ਨੂੰ ਗਰਾਊਂਡ ਬਣਾ ਕੇ ਦੇਣਾ, ਤੁਸੀਂ ਅਗਲੀ ਵਾਰ ਇਹਦੀ ਬੋਲੀ ਨਹੀਂ ਲੈਣੀ।
ਹੂੰ। ਬਿਲਕੁਲ।
ਉਹਨਾਂ ਤੋਂ ਜਗ੍ਹਾ ਛਡਾ ਕੇ ਉਹਦੇ ਤੇ ਪੱਚੀ ਤੀਹ ਹਜ਼ਾਰ ਰੁਪਇਆ ਲਾ ਕੇ ਮੈਂ ਉਹਨੂੰ ਲੈਵਲ ਕਰਾਇਆ, ਜਦ ਤੱਕ ਕੋਈ ਚੋਣ ਨਹੀਂ ਸੀਗੀ।
ਸਹੀ ਗੱਲ ਹੈ।
ਤੁਸੀਂ ਦੱਸੋ, ਅਸੀਂ ਕਿਸੇ ਦੇ ਜੇਬਾਂ 'ਚ ਥੋੜ੍ਹਾ ਨਾ ਕੱਢਦੇ ਆ।
ਠੀਕ ਹੈ ਜੀ।
ਅਸੀਂ ਉੱਥੇ ਪੈਸੇ ਲਾਏ, ਸਭ ਕੁਝ ਕਰਦੇ ਆ, ਠੀਕ ਹੈ। ਤੇ ਇਹਨਾਂ ਦਾ ਕੰਮ, ਇਹ ਵਿਚਾਰੇ ਤੰਗ ਨੇ ਬਹੁਤ, ਕਿਉਂਕਿ ਥੋੜਾ ਜਿਹਾ ਨਾ ਖਰਚੇ ਵੱਲੋਂ ਔਖੇ ਹੋਏ ਹੋਏ ਆ।
ਅੱਛਾ ਹੁਣ।
ਹਾਂ, ਸੋਰਸ ਆਫ ਇਨਕਮ ਨਹੀਂ ਹੈ ਨਾ ਕੋਈ।
ਅੱਛਾ।
ਪੰਚਾਇਤੀ ਪੰਚਾਇਤ ਪੰਚਾਇਤ ਚੋਂ ਪੈਸੇ ਲੈਣੇ ਸੋਰਸ ਆਫ ਇਨਕਮ ਹੈ ਇਹਨਾਂ ਦਾ।
ਠੀਕ ਹੈ।
ਹਾਂ, ਸਾਡੇ ਤਾਂ ਮੈਂ ਤਾਂ ਮੈਂ ਬਿਜ਼ਨਸ ਕਰਦਾ ਜੀ, ਠੀਕ ਹੈ, ਤੇ ਉਹ ਚੋਂ ਪੈਸੇ ਆਉਂਦੇ ਨੇ, ਰੋਜ਼ ਕਮਾਈ ਕਰੀਦੀ ਹੈ, ਆਪਣਾ ਕੰਮ ਵੀ ਦੇਖੀਦਾ, ਆਪਣਾ ਪਰਿਵਾਰ ਵੀ ਦੇਖੀਦਾ।
ਬਿਲਕੁਲ। ਹੂੰ। ਪਹਿਲੀ ਵਾਰੀ ਸਰਪੰਚ ਲੜੇ ਸੀ?
ਪਹਿਲੀ ਵਾਰ ਲੜੇ ਆ ਜੀ।
ਬਿਲਕੁਲ।
ਥੋੜੀ ਜਿਹੀ ਕਸਰ ਰਹਿ ਗਈ, ਅਗਲੀ ਵਾਰ ਪੂਰੀ ਕਰਾਂਗੇ।
ਸਹੀ ਗੱਲ ਹੈ।
ਕਿਉਂਕਿ ਇੱਕ ਮੁੱਦਾ ਹਾਵੀ ਸੀ ਮੇਰੇ ਤੇ ਵੀ ਇਹ ਮੁੰਡਾ ਰੋਪੜ ਤੋਂ ਆਇਆ।
ਨਹੀਂ ਚਲੋ, ਜਦੋਂ ਤੁਸੀਂ ਉੱਥੇ ਮੈਨੂੰ ਵੈਸੇ ਤੁਹਾਨੂੰ ਮੈਂ ਦੇਖਿਆ, ਪਰ ਲੇਕਿਨ ਮੈਨੂੰ ਮੇਰੇ ਦਿਮਾਗ 'ਚ ਜਿਸ ਲਾਲੀ ਜੀ ਤੁਹਾਡੇ ਨਾਲ ਸੀ ਜਦੋਂ, ਮੈਨੂੰ ਨਹੀਂ ਸੀ ਪਤਾ ਵੀ ਅਹ, ਤੁਸੀਂ ਇਹਨਾਂ ਦੇ ਆਪੋਜ਼ਿਟ ਪਾਰਟੀ।
ਹਾਂਜੀ। ਹਾਂਜੀ।
ਤੇ ਆ ਚਲੋ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ ਵੀ ਵਧੀਆ ਲੱਗਿਆ, ਕਿਉਂਕਿ ਮੈਨੂੰ ਵੀ ਚਾਹੀਦਾ ਸੀ, ਮੈਂ ਸੋਚ ਵੀ ਰਿਹਾ ਸੀਗਾ ਵੀ ਆਪਾਂ ਅਹ, ਜਗਮੋਹਨ ਸਿੰਘ ਨੂੰ ਵੀ ਮਿਲੀਏ, ਜਿਹੜੇ ਕਿ ਇਹਨਾਂ ਦੇ ਬਾਰੇ ਗੱਲ ਕੀਤੀ ਜਾ ਰਹੀ ਹੈ।
ਨਹੀਂ ਬੱਗਾ ਜੀ, ਸੋਸ਼ਲ ਮੀਡੀਆ ਦਾ ਟਾਈਮ ਹੈ, ਤੁਸੀਂ ਬਾਈਟ ਚਲਾਤੀ ਤੇ ਬਾਈਟ ਜਿਹਨੇ ਦੇਖੀ ਆ ਉਹ ਕਹਿਣਾ ਯਾਰ ਪਤਾ ਨਹੀਂ ਕਿੰਨਾ ਕੁ ਧੱਕਾ ਹੋ ਰਿਹਾ ਬੰਦਿਆਂ ਨਾਲ।
ਬਿਲਕੁਲ ਬਿਲਕੁਲ।
ਜਦ ਤੱਕ ਅਸੀਂ ਦੂਜਾ ਪੱਖ ਸੁਣਾਂਗੇ ਨਹੀਂ ਤਾਂ ਚੋਰ ਔਰ ਸਾਧ 'ਚ ਫਰਕ ਕਿਵੇਂ ਪਤਾ ਲੱਗੂ?
ਸਹੀ ਗੱਲ ਹੈ। ਸਹੀ ਗੱਲ ਹੈ, ਸਹੀ। ਬਿਲਕੁਲ।
ਸਾਡੇ ਪਰ ਇੱਕ ਬੰਦਾ ਉੱਠ ਕੇ ਇਹ ਕਹਿ ਦੇਵੇ ਵੀ ਇਹ ਬੰਦਿਆਂ ਨੇ ਕਿਸੇ ਦੇ ਪੈਸੇ ਦੇਣੇ ਆ, ਇਸ ਬੰਦੇ ਦੀ ਆਪਣੀ ਘਰ ਦੀ ਪ੍ਰਾਪਰਟੀ ਪੀਐਨਬੀ ਬੈਂਕ 'ਚ ਪਲੱਜ ਪਈ ਆ, ਅਠਾਈ ਲੱਖ ਰੁਪਇਆ ਬੈਂਕ ਦਾ ਦੇਣਾ, ਚੈੱਕ ਬਾਉਂਸ ਦੇ ਕੇਸ ਚੱਲਦੇ ਨੇ।
ਅੱਛਾ ਜੀ। ਬਿਲਕੁਲ।
ਕ- ਅੱਜ ਆ ਕੇ ਕਹੇ ਤਾਂ ਸਹੀ ਵੀ ਮੇਰੇ ਤੇ ਚੱਲਦੇ ਨਹੀਂ।
ਅੱਛਾ ਚਲੋ, ਉਸ ਵੇਲੇ ਦੇ ਵੈਸੇ ਮੈਂ ਕਵਰੇਜ ਵੀ ਦੇਖਦਾ ਸੀਗਾ ਤੁਹਾਡੀ ਆ ਵੀ ਅਸੀਂ ਚੈੱਕ ਬੁੱਕ ਨਾਲ ਲੱਗਿਆ, ਇਹ ਵੀ ਤੁਹਾਡੇ ਪਿੰਡ ਦੀ ਹੈ?
ਇਹ ਸੁਨੀਲ ਕੁਮਾਰ ਹੈ ਜੀ, ਇਹ ਗ੍ਰਾ- ਗ੍ਰਾਮ ਪੰਚਾਇਤ ਰੰਗੀਲਪੁਰ ਦੀ ਚੈੱਕ ਬੁੱਕ ਹੈ ਜਿਹੜੀ ਇਹਨਾਂ ਨੇ ਆਪਣੇ ਨਾਂ ਤੋਂ ਛਪਾ ਲਈ। ਸੁਨੀਲ ਕੁਮਾਰ, ਰਜੀਵ ਕੁਮਾਰ, ਰਜੀਵ ਕੁਮਾਰ ਸੈਕਟਰੀ ਸੀ ਇਹਨਾਂ ਦੇ ਟਾਈਮ।
ਚੈੱਕ ਬੁੱਕ 'ਚ ਕੋਈ ਅਮ, ਪਿੰਡ ਦਾ ਕੋਈ ਹੈਗਾ ਕੋਈ ਜ਼ਿਕਰ ਕੋਈ?
ਆ ਲਓ ਜੀ, ਆ ਚੈੱਕ ਆ ਅਠਾਈ ਹਜ਼ਾਰ ਦਾ ਚੈੱਕ ਕੱਟ ਹੋਇਆ ਹੋਇਆ। ਯਾਰ ਇਹਦਾ ਸਪਸ਼ਟੀਕਰਨ ਮੰਗਿਆ ਸੀ ਨਾ ਜੀ ਬਈ ਇਹ ਤੁਸੀਂ ਆਪਣੇ ਨਾਂ ਤੋਂ ਕਿਵੇਂ ਛਪਾ ਲਈ, ਕਹਿੰਦੇ ਜੀ ਗਲਤੀ ਨਾਲ ਛਪ ਗਈ।
ਬਿਲਕੁਲ। ਅੱਛਾ ਜੀ, ਚਲੋ ਕੋਈ ਨਹੀਂ ਜਿਹੜੇ ਤੁਸੀਂ
ਬੱਗਾ ਜੀ, ਅਸੀਂ ਬੈਂਕ ਜਾਂਦੇ ਆ ਨਾ, ਜੇ ਇੱਕ ਡੰਡਾ ਸਾਈਨ ਦਾ ਗਲਤ ਹੋ ਜੇ, ਉਹ ਕਹਿੰਦੇ ਤੁਹਾਡੇ ਸਾਈਨ ਨਹੀਂ ਮਿਲਦੇ, ਸਾਈਨ ਨਹੀਂ ਮਿਲਦੇ।
ਪੈਸੇ ਨਹੀਂ ਪੈਸੇ ਨਹੀਂ ਦਿੰਦੇ, ਬਿਲਕੁਲ। ਬੜੇ ਸਖਤ ਆ ਬੈਂਕ ਵਾਲੇ ਹਾਂ।
ਤੇ ਇੱਕ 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 ਦਿਨ ਚ ਪੱਚੀ ਪੱਚੀ ਤੀਹ ਤੀਹ ਲੱਖ ਦੀ ਟ੍ਰਾਂਜੈਕਸ਼ਨ ਹੋਈ ਵੀ ਇਹਨਾਂ ਦੇ ਟਾਈਮ।
ਬਿਲਕੁਲ।
ਮੈਨੂੰ ਨਹੀਂ ਜੀ ਪਤਾ ਵੀ ਬੀਡੀਓ ਸਾਹਿਬ ਨੇ ਅਲਾਉ ਕੀਤੀ ਵੀ, ਪਤਾ ਨਹੀਂ ਡੀਡੀਪੀਓ ਸਾਹਿਬ ਨੇ ਅਲਾਉ ਕੀਤੀ ਵੀ। ਮੈਨੂੰ ਤਾਂ ਬੱਗਾ ਜੀ ਇਹ ਜਾਣਦਾ, ਜਿਸ ਦਿਨ ਤੋਂ ਇਲੈਕਸ਼ਨ ਪ੍ਰਕਿਰਿਆ ਸ਼ੁਰੂ ਹੋਈ ਹੈ ਨਾ ਜੀ, ਧੱਕਾ ਉਹਨਾਂ ਨਾਲ ਨਹੀਂ ਹੋਇਆ।
ਉਸ ਵੇਲੇ ਵੇਲੇ ਦੇ ਜਿਹੜੇ ਸੈਕਟਰੀ ਆ, ਉਹ ਉਹ ਵੀ ਉਹਨਾਂ ਨੇ ਵੀ?
ਰਜੀਵ ਕੁਮਾਰ ਵਿੱਚ ਇਨਕਲੂਡ ਆ ਜੀ, ਬਾਏ ਨੇਮ ਉਹਨਾਂ ਦੇ ਹੁਕਮ ਹੋਏ ਹੋਏ ਆ। ਦੋਸ਼ੀ ਲਿਖਿਆ ਹੋਇਆ, ਦੋਸ਼ੀ ਲਿਖਿਆ ਹੋਇਆ ਆਪਣਾ ਡਾਇਰੈਕਟਰ ਡਿਪਾਰਟਮੈਂਟ ਪੰਚਾਇਤੀ ਰਾਜ ਨੇ ਦੋਸ਼ੀ ਲਿਖਿਆ ਹੋਇਆ ਵੀ ਇਹਨਾਂ ਖਿਲਾਫ ਇਹ ਦੋ ਹਜ਼ਾਰ ਇੱਕੀ ਦੇ ਆਰਡਰ ਨੇ ਸਰ।
ਹੂੰ। ਬਿਲਕੁਲ। ਇੱਕ ਪਾਸੇ ਭ੍ਰਿਸ਼ਟਾਚਾਰ ਦੀ ਗੱਲਾਂ ਕਰ ਰਹੇ ਭਗਵੰਤ ਮਾਨ ਸਾਹਿਬ ਵੀ ਭ੍ਰਿਸ਼ਟਾਚਾਰ ਦੀਆਂ ਜਿਵੇਂ ਹੱਲ ਪਾਈ ਜਾ ਰਹੀ ਹੈ, ਚਾਹੇ ਐਮਐਲਏ ਹੋਵੇ ਚਾਹੇ ਕੋਈ ਹੋਵੇ, ਪਰ ਲੇਕਿਨ ਜਿਹੜੇ ਤੁਸੀਂ ਅੱਜ ਮੇਰੇ ਕੋਲ ਆ ਚਿੱਠਾ ਖੋਲਿਆ ਜਾ ਕੇ, ਇਹਦੇ ਤਾਂ ਇੱਕ ਵਾਰੀ ਅੱਖਾਂ ਖੋਲ ਕੇ ਰੱਖਤੀਆਂ ਸੀ ਸਾਡੇ ਨੂੰ।
ਨਹੀਂ ਬੱਗਾ ਜੀ, ਅੱਜ ਤਾਂ ਮੈਂ ਤੁਹਾਡੇ ਕੋਲ ਆਇਆ, ਆਉਣ ਵਾਲੇ ਦਿਨਾਂ 'ਚ ਮੈਂ ਇਹਦੀ ਖੁੱਲ੍ਹ ਕੇ ਪ੍ਰੈਸ ਕਾਨਫਰੰਸ ਕੱਲੇ ਕੱਲੇ ਕਾਗਜ਼ ਕੱਲੇ ਕੱਲੇ ਕਾਗਜ਼ ਪੂਰੇ ਰੋਪੜ 'ਚ ਜਨਤਕ ਕਰਾਂਗਾ।
ਹੂੰ। ਬਿਲਕੁਲ।
ਜਿਹੜੇ ਕਹਿੰਦੇ ਆ ਨਾ ਸਾਡੇ ਨਾਲ ਧੱਕਾ ਹੋਇਆ, ਉਹਨਾਂ ਨੇ ਤਾਂ ਪਿੰਡ ਵਾਲਿਆਂ ਨਾਲ ਧੱਕਾ ਕਰਤਾ।
ਹੂੰ। ਹੂੰ।
ਜਿਹੜੇ ਪੈਸੇ ਲੋਕਾਂ ਦੇ ਉੱਪਰ ਲੱਗਣੇ ਸੀ, ਉਹ ਇਹਨਾਂ ਨੇ ਆਪਣੀ ਜੇਬਾਂ 'ਚ ਪਾ ਲਏ
ਇਹ ਬਣ ਬਣੀ, ਠੀਕ ਹੈ।
ਤੇ ਕਹਿੰਦੇ ਅਸੀਂ ਤਾਂ ਸਾਫ਼ ਸੁਥਰੇ ਆ।
ਆ ਤੁਸੀਂ ਅਖਬਾਰਾਂ ਲਈ ਫਿਰਦੇ ਹੋ, ਅਖਬਾਰਾਂ ਦਾ ਇਹਦੇ ਚ ਕਿਆ ਵੀ ਪਤਾ?
ਆਹ ਦੇਖੋ ਜੀ, ਇਹ ਟ੍ਰਿਬਿਊਨ ਹੈ ਜੀ,
ਹੂੰ।
ਇਹਦੇ 'ਚ ਸਾਫ਼-ਸਾਫ਼ ਲਿਖਿਆ ਹੋਇਆ। ਚਲੋ ਅਖਬਾਰ ਵੈਸੇ ਟ੍ਰਿਬਿਊਨ ਹੈ ਜੀ, ਗਲਤ ਖਬਰ ਕਦੇ ਕੋਈ ਲਾਉਂਦਾ ਨਹੀਂ ਹੈ।
ਬਿਲਕੁਲ।
ਇਹਦੇ 'ਚ ਆਹ ਦੇਖੋ, ਸਰਪੰਚ ਚਾਰ ਕਰੋੜ ਸਕੈਮ।
ਟ੍ਰਿਬਿਊਨ ਅਖਬਾਰ ਦੀ ਜਿਹੜੀ ਖਬਰ ਦੇ ਵਿੱਚ ਆ ਦਿਖਾ ਦਿਓ ਜਰਾ।
ਆ ਆ ਦੇਖੋ, ਮੈਂ ਇਹ ਇਹ ਸਾਫ਼-ਸਾਫ਼ ਸ਼ਬਦਾਂ 'ਚ ਲਿਖਿਆ ਹੋਇਆ। ਇੱਕ ਨਹੀਂ ਹੈ ਜੀ ਇਹ, ਇਹਨਾਂ ਨੇ
ਹੂੰ। ਸਾਰੇ ਅਖਬਾਰਾਂ ਨੂੰ ਅਰਬ
ਹਾਂ ਹਾਂ ਇਹਨਾਂ ਨੇ ਬੰਦਿਆਂ ਨੇ ਪੰਚਾਇਤ ਮੇ ਇੱਕ ਦਿਨ ਮੇ ਦੋ ਸੌ ਚੁਤਾਲੀ ਕਿਲੋਮੀਟਰ ਟਰੈਕਟਰ ਚਲਾ ਦਿਆ।
ਚਲਾ ਦਿਆ ਫਿਰ।
ਦੱਸੋ ਜੀ, ਟਰੈਕਟਰ ਦੋ ਸੌ ਚੁਤਾਲੀ ਕਿਲੋਮੀਟਰ,
ਅੱਛਾ, ਰੇਟ ਜੋ ਹਜ਼ਾਰ ਸੀ ਉਹ ਸੋਲਾਂ ਸੌ ਛਿਆਹਠ।
ਉਹ ਸੋਲਾਂ ਜੋ ਹਜ਼ਾਰ ਰੇਟ ਸੀਗਾ ਉਹ ਸੋਲਾਂ ਸੌ ਛਿਆਹਠ ਰੁਪਏ, ਸੋਲਾਂ ਸੌ ਛਿਆਹਠ ਰੁਪਏ।
ਸੁਰਖੀਆਂ ਬਣੇ ਹੋਏ, ਮੈਂ ਮੈਂ ਕਹਿੰਦਾ ਰੋਪੜ ਦੀਆਂ ਹੈਡਲਾਈਨਸ ਹੈ।
ਉਹ ਸਾਰਾ ਟੱਬਰ ਆ ਕੇ ਉੱਥੇ ਚੀਕਾਂ ਮਾਰਦਾ ਜੀ, ਸਾਨੂੰ ਚਾਰਜ ਦੇ ਦਿਓ, ਸਾਨੂੰ ਚਾਰਜ ਦੇ ਦਿਓ। ਚਾਰਜ ਏਦਾਂ ਕਿੱਦਾਂ ਦੇ ਦੇਣਗੇ ਜੀ? ਆ ਸਾਨੂੰ ਰਾਹ ਨਹੀਂ ਪਤਾ ਹਾਈ ਕੋਰਟ ਦਾ ਕਿ ਅਸੀਂ ਭੁੱਲੇ ਹੋਏ ਆ।
ਚਲੋ, ਬਹੁਤ ਤੁਸੀਂ ਮੈਂ ਕਿ ਦੇਖ ਲਿਆ ਵੀ ਜੋ ਤੁਹਾਡੇ ਕੋਲ ਤੁਸੀਂ ਦੱਸਿਆ ਸ਼ਬਦ।
ਜਦ ਇੱਕ ਗੱਲ ਹੋਰ ਆ ਨਾ ਜੀ, ਉਹ ਕਹਿੰਦੇ ਅਸੀਂ ਕੱਟੜ ਕਾਂਗਰਸੀ ਏ।
ਹਾਂ
ਆਹ ਕਾਂਗਰਸ ਦੇ ਟਾਈਮ ਹੋਇਆ ਹੋਇਆ,
ਹਾਂ, ਉਸ ਕੰਮ ਹੋਇਆ।
ਇਹ ਕਾਂਗਰਸ ਦੇ ਟਾਈਮ ਹੋਇਆ ਹੋਇਆ।
ਪਹਿਲਾਂ ਤੁਸੀਂ ਵੀ ਹੁਣ ਵੀ ਖੋਲ ਕੇ ਦੱਸ ਦਿਓ ਵੀ ਤੁਸੀਂ ਕੀ ਹੈ, ਤੁਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਹੋ?
ਪਾਰਟੀ ਜਿਹੜੀ ਗੱਲ ਪਾਰਟੀ ਦੀ ਕਰਦੇ ਆ ਨਾ ਜੀ, ਜਿਹੜੀ ਇਹ ਕਹਿੰਦੇ ਆ ਵੀ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦਾ ਆ, ਮੇਰੇ ਕੰਮ ਨਾ ਜੀ, ਮੈਂ ਮੈਨੂੰ ਫਿਰ ਡੀਸੀ ਦਫ਼ਤਰ ਜਾਣ ਦੀ ਲੋੜ ਨਹੀਂ ਸੀ।
ਜੀ। ਹੂੰ। ਸਹੀ ਹੈ, ਬੈਠੇ ਬਿਠਾਏ ਪਏ।
ਅਸੀਂ ਅਸੀਂ ਲੋਕ ਕੀ ਕਰਦੇ ਆ, ਬਲੇਮ ਗੇਮ ਸ਼ੁਰੂ ਕਰ ਦਿੰਦੇ ਆ। ਉਹ ਫਲਾਣਾ ਲੀਡਰ ਬਚਾਉਂਦਾ, ਉਹ ਫਲਾਣਾ ਲੀਡਰ ਬਚਾਉਂਦਾ। ਲੀਡਰ ਕਿਉਂ ਬਚਾਊ ਚੋਰ ਬੰਦੇ ਨੂੰ?
ਸਹੀ ਗੱਲ ਹੈ।
ਕਿਹੜਾ ਲੀਡਰ ਕਹੂਗਾ ਵੀ ਇਹ ਚੋਰ ਆ, ਇਹਨੂੰ ਬਚਾਓ?
ਚਲੋ, ਮੈਂ ਚਾਹਾਂਗਾ ਕਿ ਬਿਲਕੁਲ ਤੁਸੀਂ, ਸਾਡਾ ਸਮਾਂ ਵੀ ਥੋੜਾ ਜਿਹਾ ਵੱਧਦਾ ਜਾ ਰਿਹਾ ਤੇ ਅਹ, ਤੁਸੀਂ ਕੀ ਮੰਗ ਕਰਦੇ, ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਬੱਗਾ ਜੀ, ਜੋ ਪਰਿਵਾਰ ਉੱਠ ਕੇ ਇਹਨਾਂ ਦਾ ਕਹਿ ਰਿਹਾ ਨਾ ਵੀ ਸਾਡੇ ਨਾਲ ਧੱਕਾ ਹੋ ਗਿਆ, ਧੱਕਾ ਜੀ ਸਾਡੇ ਨਾਲ ਹੋਇਆ। ਇੱਕ ਇਨਐਲੀਜੀਬਲ ਕੈਂਡੀਡੇਟ ਇਲੈਕਸ਼ਨ ਲੜ ਗਿਆ ਤੇ ਪ੍ਰਸ਼ਾਸਨ ਨੇ ਉਹਨੂੰ ਰੋਕਿਆ ਨਹੀਂ, ਉਹ ਧੱਕਾ ਕਿਹਦੇ ਨਾਲ ਹੋਇਆ? ਸਾਡੇ ਨਾਲ ਹੋਇਆ। ਜਿਹੜੇ ਕੈਂਡੀਡੇਟ ਜਿਨ੍ਹਾਂ ਨੇ ਇਲੈਕਸ਼ਨ ਲੜਨੀ ਸੀ, ਉਹਨਾਂ ਨਾਲ ਹੋਇਆ ਨਾ ਉਹ ਧੱਕਾ। ਫੇਰ ਉਹ ਇਲੈਕਸ਼ਨ ਲੜ ਕੇ ਦੱਸਦੇ ਵੀ ਨਹੀਂ ਵੀ ਸਾਨੂੰ ਮੈਨੂੰ, ਜਦ ਕਿ ਇੱਕ ਦਿਨ ਪਹਿਲਾਂ ਉਹਦੇ ਵਕੀਲ ਦੀ ਅ, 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 ਉਹ ਮਾਰਕ ਹੋਈ ਹੋਈ ਹੈ ਅਟੈਂਡੈਂਸ।
ਬਿਲਕੁਲ।
ਉਹਦੇ ਵਕੀਲ ਨੂੰ ਪਤਾ ਸੀ ਵੀ ਏਦਾਂ ਹੋ ਗਿਆ।
ਠੀਕ ਹੈ, ਠੀਕ ਹੈ।
ਅਸੀਂ ਇਲੈਕਸ਼ਨ 'ਚ ਬਿਜ਼ੀ ਸੀ, ਸਾਨੂੰ ਨਹੀਂ ਪਤਾ ਲੱਗਿਆ, ਪਰ ਹੁਣ ਮੇਰੇ ਪਰ ਕੇਸ ਚੱਲ ਰਿਹਾ, ਉਹਦਾ ਕੋਈ ਕੋਈ ਨੋਟਿਸ ਨਿਕਲਦਾ ਤਾਂ ਮੇਰੀ ਜ਼ਿੰਮੇਵਾਰੀ ਹੈ ਪ੍ਰਸ਼ਾਸਨ ਨੂੰ ਦੱਸਣਾ।
ਬਿਲਕੁਲ ਜੀ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਐਕਸਪਲੇਨ ਕੀਤਾ ਸਾਰਾ ਕੇਸ ਤੇ ਹੋ ਸਕਦਾ ਅਸੀਂ ਇਹਨਾਂ ਚੀਜ਼ਾਂ ਬਾਰੇ ਸਾਨੂੰ ਗਿਆਨ ਨਹੀਂ ਸੀਗਾ, ਲੇਕਿਨ ਅੱਜ ਮੈਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸਣਾ ਚਾਹਾਂਗਾ ਕਿ ਜਿਵੇਂ ਕਿ ਸਾਡੇ ਕੋਲ ਆ ਕੇ ਕੋਈ ਵੀ ਅਹ, ਆ ਜਾਂਦੇ ਆ ਤੇ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕਰਦੇ ਆ, ਆਪਣੇ ਆਪ ਨੂੰ ਸੱਚੇ ਬਣਨ ਦੀ ਕੋਸ਼ਿਸ਼ ਕਰਦੇ ਆ, ਪਰ ਲੇਕਿਨ ਅਸਲੀ ਗੱਲ ਜਦੋਂ ਅਸੀਂ ਦੂਸਰਾ ਪੱਖ ਦੇਖਦੇ ਆ, ਉਦੋਂ ਕਲੀਅਰ ਹੁੰਦੀ ਹੈ। ਤੇ ਅੱਜ ਅਸੀਂ ਇਹ ਜਿਹੜਾ ਕੇਸ ਰੰਗੀਲਪੁਰ ਦਾ ਸੀਗਾ, ਅੱਜ ਮੈਨੂੰ ਵੀ ਡੀਸੀ ਦਫ਼ਤਰ ਬੁਲਾ ਕੇ ਜਿਹੜੀ ਤੁਸੀਂ ਵੀਡੀਓ ਪਹਿਲਾਂ ਦੇਖੀ ਹੈ, ਉਹਦੇ ਬਾਅਦ ਆਹ ਵੀਡੀਓ ਤੁਸੀਂ ਸਾਰੀ ਦੇਖ ਕੇ ਦੱਸ ਸਕਦੇ ਕਿ ਕੀ ਸੱਚ, ਕੀ ਹੈ, ਝੂਠ ਕੀ ਹੈ। ਧੰਨਵਾਦ ਸਰ।